ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਵਿੱਚ ਪੁਲਿਸ ਨੇ ਹੁਣ ਤੱਕ 14,490 FIR ਦਰਜ ਕੀਤੀਆਂ ਨੇ, 23,038 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ।
ਔਰ ਹਰ ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਬੜੇ ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ ਚਿੱਟੇ ਨਾਲ, ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ, ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
NDPS ਦੇ ਜਿਨ੍ਹਾਂ ਦੇ ਪਰਚੇ ਨੇ, ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ, ਜਾਇਦਾਦਾਂ ਬਣਾਈਆਂ, ਉਹ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਕਬਜ਼ੇ 'ਚ ਲਊ।
Amritsar ਕਮਿਸ਼ਨਰੇਟ ਪੁਲਿਸ ਨੇ ਅੱਜ ਇੱਕ ਸ਼ਖਸ ਨੂੰ Sultanwind ਏਰੀਏ ਦੇ ਵਿੱਚੋਂ ਗ੍ਰਿਫਤਾਰ ਕੀਤਾ ਹੈ, ਜਿਸ ਦੇ ਕੋਲੋਂ 54 ਗੱਟੂ ਜਿਹੜੇ ਚਾਈਨਾ ਡੋਰ ਦੇ, ਜਿਹੜੀ ਕਿ ਭਾਰਤ ਦੇ ਵਿੱਚ ਬੈਨ ਹੈ, ਪੰਜਾਬ ਦੇ ਵਿੱਚ ਕਿਉਂਕਿ ਅੰਮ੍ਰਿਤਸਰ ਦੇ ਵਿੱਚ ਪਤੰਗਬਾਜ਼ੀ ਬਹੁਤ ਵੱਡੇ ਲੈਵਲ ਤੇ ਹੁੰਦੀ ਹੈ, ਤਾਂ ਇਸ ਦੇ ਲਈ ਇੱਥੇ ਜਿਹੜੀ ਡੋਰ ਦਾ ਇਸਤੇਮਾਲ ਵੀ ਉਸ ਲੈਵਲ ਤੇ ਹੁੰਦਾ ਹੈ। ਤਾਂ ਚਾਈਨਾ ਡੋਰ ਜਿਹੜੀ ਸੀ ਭਾਰਤ ਦੇ ਵਿੱਚ ਇੱਥੇ ਬੈਨ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ, ਦੇਸ਼ ਦੀ ਸਰਕਾਰ ਵੱਲੋਂ, ਕਿਉਂਕਿ ਇਸ ਦੇ ਨਾਲ ਕਈ ਹਾਦਸੇ ਜਿਹੜੇ ਨੇ ਅੰਮ੍ਰਿਤਸਰ ਦੇ ਵਿੱਚ ਵਾਪਰੇ ਨੇ, ਕਈ ਜੀਵ ਜੰਤੂ ਵੀ ਇਸ ਦੀ ਲਪੇਟ ਦੇ ਵਿੱਚ ਆਉਂਦੇ ਨੇ, ਪੰਛੀ ਤਾਂ ਇਸ ਤੋਂ ਇਲਾਵਾ ਬਹੁਤ ਕਈ ਮੇਜਰ ਹਾਦਸੇ ਜਿਹੜੇ ਨੇ ਸੜਕ ਦੇ ਉੱਤੇ ਜਾਂ ਡੋਰ ਫਿਰਨ ਦੇ ਨਾਲ ਹੋਏ ਨੇ। ਤਾਂ ਇਸ ਸਭ ਦੇ ਵਿਚਾਲੇ 54 ਗੱਟੂ ਜਿਹੜੇ ਨੇ ਇਹ ਗਗਨਦੀਪ ਸਿੰਘ ਵਾਸੀ ਨਿਊ ਸ਼ਹੀਦ ਊਧਮ ਸਿੰਘ ਨਗਰ ਅੰਮ੍ਰਿਤਸਰ ਜਿਹੜੇ ਨੇ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਨੇ। ਤੇ ਇਹ ਬਕਾਇਦਾ ਇਸ ਦੇ ਖਿਲਾਫ ਜਿਹੜੀ Sultanwind ਪੁਲਿਸ ਨੇ ਜਦੋਂ ਕਾਰਵਾਈ ਕਰਕੇ ਇਹਦੀ ਹੋਰ ਸਰਚ ਲੈਣੀ ਸ਼ੁਰੂ ਕੀਤੀ, ਤਾਂ ਇਸ ਤੋਂ ਪਤਾ ਲੱਗਾ ਕਿ ਉਕਤ ਸ਼ਖਸ ਜਿਹੜਾ ਗਗਨਦੀਪ ਹੈ, ਨਜਾਇਜ਼ ਅੰਗਰੇਜ਼ੀ ਸ਼ਰਾਬ ਵੇਚਣ ਦਾ ਵੀ ਧੰਦਾ ਕਰਦਾ ਹੈ। ਤਾਂ 72 ਜਿਹੜੀਆਂ ਸ਼ਰਾਬ ਦੀਆਂ ਬੋਤਲਾਂ ਜਿਹੜੀਆਂ ਇਸ ਦੇ ਕੋਲੋਂ ਬਰਾਮਦ ਕੀਤੀਆਂ, ਜਿਹੜੀਆਂ ਵੱਖ-ਵੱਖ ਕੰਪਨੀਆਂ ਦੀਆਂ ਸੀਗੀਆਂ ਤੇ ਵੱਖ-ਵੱਖ ਉਹਨਾਂ ਦੇ ਮਾਰਕੇ ਲੱਗੇ ਹੋਏ ਸੀ। ਤਾਂ ਇਸ ਦੇ ਖਿਲਾਫ ਐਕਸਾਈਜ਼ ਐਕਟ ਦੇ ਤਹਿਤ ਤਾਂ ਮੁਕੱਦਮਾ ਦਰਜ ਕੀਤਾ ਹੀ, ਇਸ ਤੋਂ ਇਲਾਵਾ ਜਿਹੜਾ BNS ਦੀਆਂ ਧਾਰਾਵਾਂ ਤਹਿਤ 223 ਦੇ ਤਹਿਤ ਵੀ ਇਸ ਦੇ ਖਿਲਾਫ ਮਾਮਲਾ ਦਰਜ ਕਰਕੇ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੀਆਂ ਡਾਇਰੈਕਸ਼ਨਸ ਦੇ ਉੱਤੇ ਕੰਮ ਕਰਦਿਆਂ ਕਿ ਜਿਹੜੇ ਵੀ ਸ਼ਹਿਰ ਦੇ ਵਿੱਚ ਗੈਰ ਕਾਨੂੰਨੀ ਕੰਮ ਕਰਦੇ ਨੇ, ਗੈਰ ਕਾਨੂੰਨੀ ਗਤੀਵਿਧੀਆਂ ਨੂੰ ਅੰਜਾਮ ਦਿੰਦੇ ਨੇ, ਉਹਨਾਂ ਤੇ ਨਕੇਲ ਕੱਸਣ ਦੇ ਵਿੱਚ ਸਾਡੇ SHO Sultanwind Rajinder Singh ਅਤੇ ਸ੍ਰੀ ਪ੍ਰਵੇਸ਼ ਚੋਪੜਾ ACP south, ਇਹਨਾਂ ਦੀ ਟੀਮ ਨੇ ਇੱਕ ਦੋਸ਼ੀ ਗਗਨਦੀਪ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਊਧਮ ਸਿੰਘ ਨਗਰ, ਇਸ ਨੂੰ ਕਾਬੂ ਕੀਤਾ। ਇਸ ਕੋਲੋਂ ਜਿਹੜਾ ਆਪਣੀ ਚਾਈਨਾ ਡੋਰ, ਜਿਹੜੀ ਬਹੁਤ ਹੀ ਮਾਰੂ ਇੱਕ ਸਟਿੰਗ ਆ, ਜਿਨ੍ਹਾਂ ਦੇ ਨਾਲ ਕਾਫੀ ਹਾਦਸੇ ਜਿਹੜਾ ਪਤੰਗਬਾਜ਼ੀ ਦੇ ਸੀਜ਼ਨ ਦੇ ਦੌਰਾਨ, ਲੋਹੜੀ ਬਸੰਤ ਦੇ ਦੌਰਾਨ ਤੇ ਹੋਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੇ ਹੋ ਰਹੇ ਨੇ, ਉਹਨਾਂ ਦੇ ਉੱਤੇ ਨਕੇਲ ਕੱਸਦਿਆਂ ਇਹਨਾਂ ਇਸ ਦੋਸ਼ੀ ਨੂੰ ਕਾਬੂ ਕੀਤਾ। ਇਸ ਕੋਲੋਂ 54 ਜਿਹੜੇ ਗੱਟੂ ਆ ਇਸ ਮਾਰੂ ਡੋਰ ਦੇ, ਉਹ ਬਰਾਮਦ ਕੀਤੇ ਗਏ ਨੇ। ਇਸ ਤੋਂ ਇਲਾਵਾ ਜਦੋਂ ਇਸ ਦੀ ਹੋਰ ਸਰਚ ਕੀਤੀ ਗਈ ਤੇ ਇਹ ਜਿਹੜਾ ਨਜਾਇਜ਼ ਜਿਹੜੀ ਅੰਗਰੇਜ਼ੀ ਸ਼ਰਾਬ ਆ, ਉਸ ਦਾ ਵੀ ਇਹ ਕੰਮ ਕਰਦਾ ਸੀਗਾ, ਉਸ ਦੀ ਤਸਕਰੀ ਵੀ ਕਰਦਾ ਸੀਗਾ ਤੇ ਇਸ ਦੇ ਕੋਲੋਂ ਉਸ ਦੀ ਸਰਚ ਦੌਰਾਨ 78 ਬੋਤਲਾਂ ਅਲੱਗ-ਅਲੱਗ ਮਾਰਕੇ ਦੀਆਂ ਜਿਹੜੀਆਂ ਅੰਗਰੇਜ਼ੀ ਸ਼ਰਾਬ ਦੀਆਂ ਬਰਾਮਦ ਹੋਈਆਂ। ਇਸ ਦੀ ਅਰੈਸਟ ਪਾ ਕੇ ਜਿਹੜੀ ਹੈ ਤਫਤੀਸ਼ ਸਾਡੇ ਵੱਲੋਂ ਮੁਕੱਦਮਾ ਨੰਬਰ 118 28725 ਅੰਡਰ ਸੈਕਸ਼ਨ 61 114 ਤੇ 223 BNS ਦੇ ਤਹਿਤ ਜਿਹੜਾ ਥਾਣਾ Sultanwind ਵਿੱਚ ਦਰਜ ਕੀਤਾ ਗਿਆ, ਜਿਸ ਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਇਸ ਦੇ ਜਿਹੜੇ ਫਾਰਵਰਡ ਬੈਕਵਰਡ ਲਿੰਕ ਆ, ਜਿਹੜੇ ਇਹ ਡੋਰ ਦੇ ਇਹ ਕਿੱਥੋਂ ਆਈ ਹੈ ਤੇ ਕਿਹਨਾਂ ਵੱਲੋਂ ਆਈ ਹੈ, ਉਹ ਸਭ ਸਾਰਿਆਂ ਸਬੰਧ ਦੇ ਵਿੱਚ ਜਿਹੜੀ ਹੈ ਤਸਦੀਕ ਕੀਤੀ ਜਾ ਰਹੀ ਹੈ ਤੇ ਇਸ ਦੇ ਵਿੱਚ ਹੋਰ ਦੋਸ਼ੀ ਵੀ ਜਿਹੜੇ ਅੱਗੇ ਟਰੇਸ ਕੀਤੇ ਜਾਣਗੇ।
ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।